ਆਪਾਂ ਆਪਣੀ ਰੋਜੀ ਰੋਟੀ ਬਚਾਉਣੀ ਆ ਤਾਂ ਆਪਾਂ ਨੂੰ ਇਹੀ ਕਦਮ ਚੁੱਕਣਾ ਪੈਣਾ ਆ। ਕਟੌਤੀ ਕਰਦੇ ਜਾ ਰਹੇ ਨੇ। ਸਾਰੀਆਂ ਭੈਣਾਂ ਜਾਣਦੇ ਆਪਣੇ ਸਾਹਮਣੇ ਰੱਖ ਲੈਂਦੇ, ਉਨੀ ਦੇਰ ਕਿਸੇ ਵੀ ਭੈਣ ਨੇ ਘਰ ਨੂੰ ਜਾਣ ਦੀ ਖੇਚਲ, ਘਰਾਂ ਨੂੰ ਨਹੀਂ ਜਾਣਾ। ਸੋ ਦੋ ਚਾਰ ਨਾਅਰੇ ਲਾਉਂਗੀ ਭੈਣੋ, ਨਾਅਰਿਆਂ ਦਾ ਜਵਾਬ ਨਾਅਰਿਆਂ ਵਿੱਚ ਮੈਂ ਨਾਅਰੇ ਲਾਉਂਗੀ। ਸਾਰੀਆਂ ਭੈਣਾਂ ਨੇ ਜਿਨ੍ਹਾਂ ਦੇ ਦੋ ਹੱਥ ਨੇ, ਦੋ ਹੱਥ ਉੱਪਰ ਕਰਨੇ ਨੇ। ਜਿਨ੍ਹਾਂ ਦਾ ਇੱਕ ਹੱਥ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਉਹ ਇੱਕ ਹੱਥ ਹੀ ਉੱਪਰ ਕਰੂਗੀ। ਪੰਜਾਬ ਸਰਕਾਰ, ਆਵਾਜ਼ ਨਹੀਂ ਆਈ ਭੈਣੋ। ਪੰਜਾਬ ਸਰਕਾਰ, ਆਂਗਣਵਾੜੀ ਮੁਲਾਜ਼ਮ ਯੂਨੀਅਨ, 3 ਤੋਂ 6 ਸਾਲ ਦੇ ਬੱਚੇ ਵਾਪਸ ਕਰੋ, 3 ਤੋਂ 6 ਸਾਲ ਦੇ ਬੱਚੇ ਵਾਪਸ ਕਰੋ। ਅਸੀਂ
ਜਿਹੜਾ ਸਾਡਾ ਅੱਜ ਦਾ ਮੰਗ ਦਿਵਸ ਹੈ, ਇਹ ਅਸੀਂ ਹਰ ਸਾਲ ਪੂਰੇ ਸੈਂਟਰ ਲੈਵਲ ਤੇ ਮਨਾਉਂਦੇ ਹਾਂ। ਅੱਜ ਹਰ ਸਟੇਟ ਦੇ ਵਿੱਚ ਆਪਣੇ ਆਪਣੇ ਡਿਸਟ੍ਰਿਕਟ ਦੇ ਵਿੱਚ ਇਹ ਮੰਗ ਦਿਵਸ ਮਨਾਇਆ ਜਾ ਰਿਹਾ ਹੈ। ਇਹ ਮੰਗ ਦਿਵਸ ਅੱਜ ਤੋਂ ਨਿਰਾਲਾ ਹੈ। ਜਿਹੜੀ ਤੀਜੀ ਵਾਰ ਸਰਕਾਰ ਐਨਡੀਏ ਦੀ ਆਈ ਹੈ, ਦੋ ਵਾਰ ਸੱਤਾ 'ਚ ਪੂਰੀ ਬਹੁਮਤ ਲੈ ਕੇ ਵੀ ਆਈ ਹੈ, ਇਹਨੇ ਇੱਕ ਵਾਰ ਵੀ ਸਾਡੇ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ। ਪਰ ਜਿਹੜੇ ਇਹਨੇ ਉਸ ਟਾਈਮ ਤੇ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਸੀ, ਉਹ ਜਿਹੜੇ ਕਾਨੂੰਨ ਸਾਡੇ ਲਈ ਬਹੁਤ ਖਤਰਨਾਕ ਹੈ। ਅਸੀਂ ਕੋਈ ਧਰਨਾ ਮੁਜ਼ਾਹਰਾ ਲਾ ਸਕਦੇ, ਸਾਰਾ ਪੁਲਿਸ ਦੇ ਹੱਥਾਂ ਚਲਾ ਗਿਆ, ਜਿਹਦੇ ਵਿੱਚ ਅਸੀਂ ਇੱਥੋਂ ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਇੱਕ ਮੰਗ ਕਰਦੇ ਹਾਂ, ਜਿਸ ਤਰ੍ਹਾਂ ਕੇਰਲ ਦੇ, ਜਿਸ ਤਰ੍ਹਾਂ ਬੰਗਾਲ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਵੀ ਇਹ ਕਾਨੂੰਨ ਬੜੇ ਘਾਤਕ ਹੈ, ਇਹ ਕਾਨੂੰਨ ਲਾਗੂ ਨਾ ਕੀਤੇ ਜਾਣ। ਸੰਸਦ ਦੇ ਵਿੱਚ ਮੁੜ ਕੇ ਸਟੈਂਡਰਡ ਕਮੇਟੀ ਬੁਲਾ ਕੇ ਸਾਰਿਆਂ ਦਾ ਵਿਊ ਲੈ ਕੇ ਉਸ ਤੋਂ ਬਾਅਦ ਜਿਹੜੇ ਠੀਕ ਕਾਨੂੰਨ ਹੈ, ਠੀਕ ਹੈ, ਉਹ ਲਏ ਜਾਣ, ਬਾਕੀ ਜਿਹੜਾ ਜਨਤਾ ਲਈ ਘਾਤਕ ਹੈ ਉਹਨੂੰ ਵਾਪਸ ਲਿਆ ਜਾਵੇ। ਅਸੀਂ ਉਹਦਾ ਪੁਰਜ਼ੋਰ ਜਿਹੜਾ ਨਿਖੇਧੀ ਕਰਦੇ ਹਾਂ ਔਰ ਇਹ ਕਾਨੂੰਨ ਜਿਹੜੇ ਹੈ ਇਹ ਵਾਪਸ ਲਏ ਜਾਣ।
ਅੱਜ ਇਸ ਸਕੀਮ ਚੱਲਦੀ ਨੂੰ 1975 ਤੋਂ ਚੱਲੀ ਆਉਂਦੀ ਆ, 49 ਸਾਲ ਹੋ ਗਏ। 49 ਸਾਲ ਦੇ ਵਿੱਚ ਇਨਸਾਨ ਆਪਣੀ ਜ਼ਿੰਦਗੀ ਦੇ ਤਿੰਨ ਪੜਾਅ ਪੂਰੇ ਕਰ ਜਾਂਦਾ, ਚੌਥੇ ਪੜਾਅ ਦੇ ਵਿੱਚ ਆ ਜਾਂਦਾ। ਤੇ ਜਿਸ ਇੰਨੇ ਸਾਲ ਸਾਡੀ ਸਕੀਮ ਚੱਲਦੀ ਨੂੰ ਹੋ ਗਿਆ, ਪਰ ਸਰਕਾਰ ਦੇ ਕੰਨ ਤੇ ਫਿਰ ਵੀ ਜੂੰ ਨਹੀਂ ਸਰਕਦੀ। ਸਾਡੀਆਂ 70% ਭੈਣਾਂ ਉਹ ਨੇ ਜਿਹੜੀਆਂ ਇਸੇ ਹੀ 6000 ਰੁਪਈਆ ਪੰਜਾਬ ਸਰਕਾਰ ਦਿੰਦੀ ਹੈ ਤੇ 4500 ਰੁਪਈਆ ਦਿੰਦੀ ਹੈ ਸੈਂਟਰ ਸਰਕਾਰ, ਉਸੇ ਤੇ ਡਿਪੈਂਡ ਨੇ। ਇਹਨੂੰ ਦੋ ਦੋ ਹਿੱਸਿਆਂ 'ਚ ਕਰਕੇ ਜੇ ਸੈਂਟਰ ਦਾ ਮਿਲ ਜਾਂਦਾ ਤਾਂ ਪੰਜਾਬ ਦਾ ਨਹੀਂ ਮਿਲਦਾ, ਜੇ ਪੰਜਾਬ ਦਾ ਮਾਨ ਭੱਤਾ ਮਿਲ ਜਾਂਦਾ ਤਾਂ ਸੈਂਟਰ ਦਾ ਨਹੀਂ। ਉਹਦੇ ਵਿੱਚੋਂ ਹੀ ਸਾਨੂੰ ਆਂਗਣਵਾੜੀਆਂ ਦੇ ਰੈਂਟ ਦੇਣੇ ਪੈਂਦੇ ਨੇ। 6000 ਮਿਲਿਆ, ਉਹਦੇ ਵਿੱਚੋਂ 2-2,500 ਰੁਪਈਆ ਰੈਂਟ ਨਿਕਲ ਗਿਆ। ਉਹ ਔਰਤ ਕਿਸ ਤਰ੍ਹਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ ਤੇ ਕਿਸ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਕਰੇ? ਇਹਨਾਂ ਚੀਜ਼ਾਂ ਨੂੰ, ਇਹਨਾਂ ਮੁਸ਼ਕਲਾਂ ਦੇ ਵਿੱਚੋਂ ਸਾਨੂੰ ਲੰਘਣਾ ਪੈਂਦਾ ਤੇ ਇਸ ਕਰਕੇ ਸਾਨੂੰ ਸੜਕਾਂ ਤੇ ਆਉਣ ਲਈ ਸਰਕਾਰ ਮਜਬੂਰ ਕਰਦੀ ਹੈ।